ਹਾਂਜੀ ਸੈਣੀ ਸਾਹਿਬ, ਅੱਜ ਕਿਸ ਸੰਬੰਧ 'ਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਇੱਥੇ ਇਕੱਠੇ ਹੋ ਕੇ ਪੰਜਾਬ ਸਰਕਾਰ ਨੂੰ, ਜੋ ਕਿ ਦੋ ਸਾਲ ਹੋ ਚੁੱਕੇ ਆ, ਇਹਨਾਂ ਨੇ ਵੋਟਾਂ ਦੌਰਾਨ ਕਿਹਾ ਸੀ ਕਿ ਦੋ ਪੱਚੀ ਸੌ ਰੁਪਈਆ ਜਿਹੜੀ ਪੈਨਸ਼ਨ ਆ ਉਹ ਕੀਤੀ ਜਾਊਗੀ, ਗਰੰਟੀ ਦਿੱਤੀ ਸੀ। ਅੱਜ ਸਾਰਾ ਦਿਵਿਆਂਗ ਤਰਨਤਾਰਨ ਵਿਖੇ ਇਕੱਠਾ ਹੋਇਆ ਆ ਕਿ ਭਗਵੰਤ ਮਾਨ ਜੀ ਔਰ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਯਾਦ ਕਰਾਈਏ ਕਿ ਜਿਹੜੀ ਤੁਸੀਂ ਗਰੰਟੀ ਦਿੱਤੀ ਸੀ, ਦੋ ਸਾਲ ਬੀਤ ਚੁੱਕੇ ਆ, ਕਿ ਜਿਹੜੀ ਤੁਹਾਡੀ ਗਰੰਟੀ ਇਹ ਤੁਸੀਂ ਫਿਰ ਜਦੋਂ ਦੋ ਸਾਲ ਹੋਰ ਨਿਕਲ ਗਏ, ਚਾਰ ਸਾਢੇ ਸਾਲ ਚਾਰ ਸਾਲ ਹੋ ਗਏ, ਬਾਕੀ ਪਾਰਟੀਆਂ ਵਾਂਗੂ ਗਰੰਟੀਆਂ ਤੁਸੀਂ ਉਦੋਂ ਪੂਰੀਆਂ ਕਰਨੀਆਂ ਆ। ਸੋ ਅੱਜ ਸਾਰੇ ਦਿਵਿਆਂਗਾਂ ਦੇ ਵਿੱਚ ਇਸ ਗੱਲ ਨੂੰ ਰੋਹ ਆ ਔਰ ਸਾਡਾ ਜਿੰਨਾ ਵੀ ਪੰਜਾਬ ਦਾ ਦਿਵਿਆਂਗ ਆ, ਉਹ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਤੇ ਗੁਜ਼ਾਰਾ ਕਰ ਰਿਹਾ ਆ। ਸੋ ਅੱਜ ਅਸੀਂ ਯਾਦ ਕਰਾਉਣ ਵਾਸਤੇ ਸਾਡਾ ਜਿੰਨਾ ਵੀ ਦਿਵਿਆਂਗ ਆ ਇੱਥੇ ਤਰਨਤਾਰਨ ਵਿਖੇ ਸ਼ਾਂਤਮਈ ਤਰੀਕੇ ਨਾਲ ਰੋਡ ਦੇ ਇੱਕ ਸਾਈਡ ਤੇ ਕਾਲੀਆਂ ਝੰਡੀਆਂ ਦੇ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਯਾਦ ਕਰਾਉਣ ਵਾਸਤੇ ਮੀਡੀਆ ਦੇ ਥਰੂ ਸ਼ਾਂਤਮਈ ਤਰੀਕੇ ਨਾਲ ਇਕੱਠੇ ਹੋਏ ਆ।
ਸਰਕਾਰ ਤਾਂ ਬੜੇ ਬੜੇ ਵੱਡੇ ਦਾਅਵੇ ਕਰਦੀ ਪਈ ਹੈ ਕਿ ਅਸੀਂ ਪ੍ਰਾਈਵੇਟ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਖਰੀਦ ਕੇ ਸਰਕਾਰ ਦੇ ਹਵਾਲੇ ਕਰਦੇ ਪਏ ਆ ਤੇ ਇੰਨੀਆਂ ਅਸੀਂ ਨੌਕਰੀਆਂ ਦਿੰਦੇ। ਤੁਹਾਡਾ ਕਿਹੜਾ ਐਡਾ ਵੱਡਾ ਜਿਹੜਾ ਬਜਟ ਜਿਹੜੀ ਸਰਕਾਰ ਅ, ਜਿਹੜੇ ਪੱਚੀ ਸੌ ਰੁਪਏ ਦੀ ਗਰੰਟੀ ਉਹ ਪਾਸ ਨਹੀਂ ਕਰਦੀ ਪਈ?
ਮੁਬਾਰਕ ਹੈ ਸਰਕਾਰ ਨੂੰ, ਖਰੀਦ ਲਈ ਆ ਸਰਕਾਰ, ਪ੍ਰਾਪਰਟੀਆਂ ਖਰੀਦ ਰਹੀ ਆ, ਪਰੰਤੂ ਉਸ ਦੇ ਵਿੱਚ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਦਿਵਿਆਂਗਾਂ ਨੂੰ ਉਦੋਂ ਹੀ ਤੁਸੀਂ ਜਦੋਂ ਵੋਟਾਂ ਆਉਂਦੀਆਂ ਉਦੋਂ ਹੀ ਯਾਦ ਕਰਦੇ ਆ, ਉਦੋਂ ਤੁਸੀਂ ਸਾਨੂੰ ਘਰਾਂ ਘਰਾਂ ਚੋਂ ਲੈ ਕੇ ਜਾਂਦੇ ਆ ਵੋਟਾਂ ਪਾਉਣ ਵਾਸਤੇ, ਉਹ ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਤੁਸੀਂ ਦਿਵਿਆਂਗਾਂ ਦਾ ਖਿਆਲ ਨਹੀਂ ਰੱਖਦੇ। ਸੋ ਇਸ ਕਰਕੇ ਜਿਹੜੀ ਗਰੰਟੀ ਆ, ਅਸੀਂ ਇਹਦੇ ਬਾ- ਫਾਲਤੂ ਗੱਲ ਨਹੀਂ ਕਰ ਰਹੇ ਕਿ ਸਾਨੂੰ ਪੰਜ ਹਜ਼ਾਰ ਦਿਓ, ਦਸ ਹਜ਼ਾਰ ਦਿਓ ਬਾਕੀ ਜਥੇਬੰਦੀਆਂ ਵਾਂਗੂ। ਅਸੀਂ ਤਾਂ ਸਿਰਫ ਯਾਦ ਕਰਾ ਰਹੇ ਹਾਂ ਕਿ ਜਿਹੜਾ ਪੱਚੀ ਸੌ ਰੁਪਈਆ ਘੱਟੋ ਘੱਟ ਉਹ ਗਰੰਟੀ ਸਾਨੂੰ ਜਿਉਂਦਾ ਜਿਉਂਦਾ ਦੇ ਦਿਓ, ਮਰਨ ਤੋਂ ਬਾਅਦ ਭਾਵੇਂ ਤੁਸੀਂ ਜਿੰਨੀ ਮਰਜ਼ੀ ਕਰ ਦਿਓ, ਉਹਦਾ ਕੋਈ ਦਿਵਿਆਂਗ ਨੂੰ ਲਾਭ ਨਹੀਂ ਹੋਣਾ। ਸੋ ਦਿਵਿਆਂਗ ਪੰਦਰਾਂ ਸੌ ਨਾਲ ਗੁਜ਼ਾਰਾ ਕਰਦਾ ਔਰ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਗਈਆਂ ਸਬ ਕਮੇਟੀਆਂ ਦੇ ਨਾਲ ਔਰ ਡਾਕਟਰ ਬਲਜੀਤ ਕੌਰ ਜੀ ਦੇ ਨਾਲ, ਔਰ ਟਾਲ ਮਟੋਲ ਹਰੇਕ ਸਾਨੂੰ ਅ, ਥੋੜ੍ਹੇ ਦਿਨਾਂ ਬਾਅਦ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ। ਹੁਣੇ ਬਿਆਸ ਪੁਲ ਤੇ ਸੂਬਾ ਪੱਧਰੀ ਅਸੀਂ ਇੱਕ ਦਿਨ ਦਾ ਪੂਰਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀ, ਫਗਵਾੜਾ ਵਿਖੇ। ਇਸ ਤਰ੍ਹਾਂ ਥਾਵਾਂ ਥਾਵਾਂ ਤੇ ਦਿਵਿਆਂਗ ਆਪਣੇ ਹੱਕਾਂ ਲਈ ਸਰਕਾਰ ਨੂੰ ਜਗਾਉਣ ਵਾਸਤੇ ਲਗਾਤਾਰ ਪ੍ਰਦਰਸ਼ਨ ਕਰ ਰਹੀ ਆ, ਪਰੰਤੂ ਸਰਕਾਰ ਦਿਵਿਆਂਗਾਂ ਵੱਲ ਬਿਲਕੁਲ ਹੀ ਨਹੀਂ ਧਿਆਨ ਦੇ ਰਹੀ। ਸੋ ਅਸੀਂ ਇਹਨਾਂ ਨੂੰ ਯਾਦ ਕਰਾਉਣ ਵਾਸਤੇ ਔਰ ਚੈਲੰਜ ਵੀ ਕਰਦੇ ਆ ਕਿ ਅਗਰ ਸਾਨੂੰ ਪੰਜਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਗਰੰਟੀਆਂ ਦਿੱਤੀਆਂ ਉਹ ਪੂਰੀਆਂ ਨਹੀਂ ਕੀਤੀਆਂ, ਅਸੀਂ ਸੂਬਾ ਪੱਧਰੀ ਜਿਹੜਾ ਪ੍ਰੋਗਰਾਮ ਆ ਹਾਈਵੇ ਜਾਮ ਕਰਾਂਗੇ, ਉਹ ਇਸੇ ਮਹੀਨੇ ਫਰਵਰੀ ਵਿੱਚ ਕਰਾਂਗੇ, ਜਦੋਂ ਤੱਕ ਕਿ ਸਾਡੀਆਂ ਜਿਹੜੀਆਂ ਗਰੰਟੀਆਂ ਆ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ।
ਹੁਣ ਤੱਕ ਤੁਸੀਂ ਸੀਐਮ ਦੇ ਨਾਲ ਕਿੰਨੀਆਂ ਮੀਟਿੰਗਾਂ ਕਰ ਚੁੱਕੇ ਜੋ?
ਸੀਐਮ ਸਾਹਿਬ ਦੇ ਨਾਲ ਸਾਡੀ ਇੱਕ ਹੀ ਮੀਟਿੰਗ ਹੋਈ ਆ ਔਰ ਜਿਹੜੀ ਸਬ ਕਮੇਟੀ ਆ ਉਹਨਾਂ ਦੇ ਨਾਲ ਸਾਡੀਆਂ ਚਾਰ ਮੀਟਿੰਗਾਂ ਹੋ ਗਈਆਂ ਔਰ ਡਾਕਟਰ ਬਲਜੀਤ ਕੌਰ ਜੀ ਆ ਉਹਨਾਂ ਦੇ ਨਾਲ ਸਾਡੀਆਂ ਛੇ ਸੱਤ ਮੀਟਿੰਗਾਂ ਹੋ ਗਈਆਂ ਦੋ ਸਾਲਾਂ ਦੇ ਦੌਰਾਨ।
ਔਰ ਇਹ ਵੀ ਦੇਖੋ ਕਿੰਨੇ ਸ਼ਰਮ ਦੀ ਗੱਲ ਆ ਕਿ ਵਿਸ਼ਵ ਅੰਗਹੀਣ ਦਿਵਸ ਤਿੰਨ ਦਸੰਬਰ ਨੂੰ ਆਉਂਦਾ ਆ। ਹਰ ਵੇਲੇ ਇਹ ਲਾਰਾ ਲਾ ਦਿੰਦੇ ਆ ਕਿ ਅਸੀਂ ਵਿਸ਼ਵ ਅੰਗਹੀਣ ਦਿਵਸ ਤਿੰਨ ਦਸੰਬਰ ਨੂੰ ਤੁਹਾਨੂੰ ਜਿਹੜੀਆਂ ਆ ਸਹੂਲਤਾਂ ਦਾ ਐਲਾਨ ਕਰਾਂਗੇ, ਔਰ ਦੋ ਵਿਸ਼ਵ ਅੰਗਹੀਣ ਦਿਵਸ ਤਿੰਨ ਦਸੰਬਰ ਜਿਹੜੇ ਆ ਦੋ ਵਾਰ ਨਿਕਲ ਚੁੱਕੇ ਆ, ਔਰ ਦਿਵਿਆਂਗਾਂ ਨੂੰ ਉਹਨਾਂ ਦੇ ਦੋ ਜੋ ਵਿਸ਼ਵ ਅੰਗਹੀਣ ਦਿਵਸ ਆਏ ਸੀ ਉਹਨਾਂ ਤੇ ਵੀ ਕੋਈ ਰਾਹਤ ਨਹੀਂ ਦਿੱਤੀ ਗਈ। ਸੋ ਇਹ ਬਹੁਤ ਹੀ ਸੋਚਣ ਵਾਲੀ ਗੱਲ ਆ, ਔਰ ਦਿਵਿਆਂਗ ਵਰਗ ਇੰਨਾ ਲੋੜਵੰਦ ਆ ਔਰ ਤੁਸੀਂ ਸੋਚ ਨਹੀਂ ਸਕਦੇ ਕਿ ਅਸੀਂ ਘਰਾਂ ਵਿੱਚ ਕਿਸ ਤਰੀਕੇ ਨਾਲ ਗੁਜ਼ਾਰਾ ਕਰਦੇ ਆ। ਸੋ ਸਰਕਾਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਸਾਡੀਆਂ ਜਿਹੜੀਆਂ ਮੰਗਾਂ ਆ ਉਹਨਾਂ ਦਾ ਧਿਆਨ ਦੇਣ, ਨਹੀਂ ਤਾਂ ਫਿਰ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਾਂਗੇ। ਸਾਨੂੰ ਤੁਸੀਂ ਚਾਹੇ ਨਜ਼ਰਬੰਦ ਕਰ ਲਿਓ, ਚਾਹੇ ਤੁਸੀਂ ਗ੍ਰਿਫਤਾਰੀਆਂ ਕਰ ਲਿਓ, ਸਾਡੇ ਦਿਵਿਆਂਗ ਐਕਸ਼ਨ ਕਮੇਟੀ ਸੂਬਾ ਪੱਧਰੀ ਜੁਝਾਰੂ ਸਾਥੀਆਂ ਦੀ ਜਥੇਬੰਦੀ ਆ, ਉਹ ਡਰਨ ਵਾਲੇ ਨਹੀਂ ਹੈਗੇ। ਸੋ ਸਰਕਾਰ ਨੂੰ ਅੱਜ ਅਸੀਂ ਚੈਲੰਜ ਵੀ ਕਰਦੇ ਆ ਕਿ ਅਸੀਂ ਆਪਣੇ ਹੱਕਾਂ ਲਈ ਸਿਰਫ ਘਰਾਂ ਵਿੱਚ ਨਹੀਂ, ਮੈਦਾਨ ਦੇ ਵਿੱਚ ਆ ਕੇ ਲੜਨਾ ਤੇ ਮਰਨਾ ਪਸੰਦ ਕਰਦੇ ਆ।
ਹੋਰ ਕਿਹੜੀਆਂ ਤੁਹਾਡੀਆਂ ਇਹੋ ਜਿਹੀਆਂ ਮੰਗਾਂ ਨੇ ਜਿਹੜੀਆਂ ਅੱਜ ਭਗਵੰਤ ਮਾਨ ਦੇ ਅੱਗੇ ਰੱਖੀਆਂ ਜਾਣਗੀਆਂ?
ਬੈਕਲੌਗ ਨੌਕਰੀਆਂ ਦਾ ਦੇਖ ਲਓ ਕਿੰਨੇ ਸਾਲ ਹੋ ਗਏ, ਉਹਦੇ ਸਬੰਧ ਦੇ ਵਿੱਚ ਲਗਾਤਾਰ ਮੀਟਿੰਗਾਂ ਹੋ ਰਹੀਆਂ ਔਰ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਹਰੇਕ ਵੇਲੇ ਟਾਲ ਮਟੋਲ ਕਰ ਦਿੰਦੇ ਆ। ਪਿੱਛੇ ਵੀ ਮੀਟਿੰਗ ਹੋਈ ਆ, ਅਸੀਂ ਦੇਖ ਲਓ ਦਿਵਿਆਂਗ ਪੰਦਰਾਂ ਸੌ ਰੁਪਏ ਦੇ ਵਿੱਚੋਂ ਦੋ ਦੋ ਸੌ ਰੁਪਈਆ ਇਕੱਠਾ ਕਰਕੇ ਗੱਡੀ ਕਰਕੇ ਫਿਰ ਅਸੀਂ ਮੀਟਿੰਗਾਂ ਕਰਨ ਜਾਂਦੇ ਆ, ਔਰ ਉਹ ਮੀਟਿੰਗਾਂ ਦੇ ਵਿੱਚ ਸਾਡਾ ਅੱਠ ਦਸ ਹਜ਼ਾਰ ਰੁਪਈਆ ਖਰਚਾ ਆ ਜਾਂਦਾ, ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲਦੀ। ਉਹ ਮੀਟਿੰਗਾਂ ਬੇਸਿੱਟਾ, ਜਿੰਨੀਆਂ ਵੀ ਮੀਟਿੰਗਾਂ ਕੀਤੀਆਂ ਅਸੀਂ ਆਪਣੇ ਪੱਲਿਓਂ ਪਤਾ ਨਹੀਂ ਕਿੰਨਾ ਖਰਚ ਚੁੱਕੇ ਆ। ਅਗਰ ਉਹੀ ਪੈਸਾ ਅਸੀਂ ਆਪਣੇ ਦਿਵਿਆਂਗ ਵਰਗ ਦੀ ਭਲਾਈ ਵਾਸਤੇ ਲਾ ਦਿੰਦੇ ਤਾਂ ਅੱਜ ਦਿਵਿਆਂਗ ਵਰਗ ਆ ਜਿਹੜੇ ਸਾਡੇ ਕੁਝ ਸਾਥੀ ਆ ਉਹ ਜਿਹੜਾ ਸੁਖੱਲਾ ਜੀਵਨ ਬਤੀਤ ਕਰ ਸਕਦੇ ਸੀ। ਇਸ ਤਰ੍ਹਾਂ ਕਰਕੇ ਦਿਵਿਆਂਗਾਂ ਦੇ ਵੀ ਰਾਸ਼ਨ ਕਾਰਡ ਕੱਟੇ ਗਏ ਆ, ਔਰ ਆਸ਼ਰਿਤ ਬੱਚਿਆਂ ਦੀ ਜਿਹੜੀ ਪੈਨਸ਼ਨ ਆ, ਅਸੀਂ ਰੋਜੀ ਰੋਟੀ, ਹੁਣ ਮੈਂ ਦਿਵਿਆਂਗ ਆ, ਮੈਂ ਰੋਜੀ ਰੋਟੀ ਨਹੀਂ ਕਮਾ ਸਕਦਾ, ਸੋ ਮੇਰੇ ਬੱਚਿਆਂ ਨੂੰ ਜਿਹੜੀ ਦੋ ਬੱਚਿਆਂ ਨੂੰ ਆ, ਇਹ ਸਰਕਾਰ ਵੱਲੋਂ ਪਹਿਲਾਂ ਹੀ ਆਸ਼ਰਿਤ ਪੈਨਸ਼ਨ ਜਿਹੜੀ ਆ ਉਹ ਲੱਗਦੀ ਦੋ ਬੱਚਿਆਂ ਨੂੰ। ਸਰਕਾਰ ਸਾਨੂੰ ਉਹਦੇ ਵਿੱਚ ਵੀ ਜਿਹੜੀ ਆ ਪੈਨਸ਼ਨ ਆ ਲਗਾਉਣ ਦੇ ਵਿੱਚ ਜਿਹੜੇ ਇਹਨਾਂ ਨੇ ਨਿਯਮ ਆ ਉਹ ਸਖਤ ਕਰ ਦਿੱਤੇ ਆ, ਔਰ ਪਿਛਲੇ ਜਿਹੇ ਦਿਨਾਂ ਦੇ ਵਿੱਚ ਇਹਨਾਂ ਨੇ ਕੋਈ ਇਨਕੁਆਰੀ ਨਹੀਂ ਕੀਤੀ, ਔਰ ਦਿਵਿਆਂਗਾਂ ਨੂੰ ਵੀ ਜਿੱਥੇ ਆਮ ਲੋਕਾਂ ਨੂੰ ਕੱਟ ਲਾਇਆ, ਦਿਵਿਆਂਗਾਂ ਦੇ ਜਿਹੜੇ ਰਾਸ਼ਨ ਕਾਰਡ ਆ ਉਹ ਵੀ ਕੱਟ ਦਿੱਤੇ ਗਏ। ਸੋ ਇਹ ਸਾਰਾ ਰੋਹ ਜਿਹੜਾ ਆ ਦਿਵਿਆਂਗਾਂ ਦੇ ਵਿੱਚ ਸਿਖਰਾਂ ਤੇ ਪਹੁੰਚ ਚੁੱਕਾ ਆ।
ਅੱਜ ਭਗਵੰਤ ਮਾਨ ਮੁੱਖ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕਰੋਗੇ ਤੇ ਕੀ ਅਪੀਲ ਰਹੇਗੀ?
ਸਾਨੂੰ ਡੇਢ ਵਜੇ ਦਾ ਟਾਈਮ ਦਿੱਤਾ ਹੋਇਆ ਆ, ਡੀਸੀ ਆਫਿਸ ਆ ਜਾਓ। ਅਸੀਂ ਇਸੇ ਕਰਕੇ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਆ। ਅਗਰ ਸਾਨੂੰ ਡੇਢ ਵਜੇ ਤੋਂ ਬਾਅਦ ਇਹ ਨਹੀਂ ਮਿਲਾਉਂਦੇ, ਫਿਰ ਅਸੀਂ ਇੱਥੇ ਨਹੀਂ, ਅਸੀਂ ਫਿਰ ਜਿਹੜਾ ਇੱਕ ਸਾਈਡ ਹਾਈਵੇ ਆ ਬਠਿੰਡਾ ਹਾਈਵੇ ਅੰਮ੍ਰਿਤਸਰ, ਇਹ ਜਾਮ ਕਰਾਂਗੇ ਔਰ ਸਰਕਾਰ ਨੂੰ ਦੱਸਾਂਗੇ ਔਰ ਸਮਾਜ ਨੂੰ ਵੀ ਦੱਸਾਂਗੇ ਕਿ ਸਾਨੂੰ ਇਕੱਲਾ ਵੋਟਾਂ ਲਈ ਨਹੀਂ, ਅਸੀਂ ਆਪਣੇ ਹੱਕ ਲੈਣੇ ਜਾਣਦੇ ਹਾਂ, ਆਪਣੇ ਹੱਕਾਂ ਦੀ ਸਾਡੀ ਜ਼ਮੀਰ ਜਾਗਦੀ ਆ, ਅਸੀਂ ਆਪਣੇ ਹੱਕਾਂ ਲਈ ਲੜਾਂਗੇ ਔਰ ਹੱਕਾਂ ਲਈ ਮਰਾਂਗੇ ਜਦੋਂ ਤੱਕ ਸਾਡੇ ਹੱਕਾਂ ਦੀ ਪ੍ਰਾਪਤੀ ਨਹੀਂ ਹੋ ਜਾਂਦੀ।
ਜਿਹੜੇ ਤੁਹਾਡੇ ਨਾਲ ਇਸ ਟਾਈਮ ਤੇ ਸਾਥੀ ਆਏ ਹੋਏ ਨੇ, ਕਿੱਥੋਂ ਕਿੱਥੋਂ ਆਏ ਹੋਏ ਨੇ?
ਇਹ ਸਾਥੀ ਅੰਮ੍ਰਿਤਸਰ ਤੇ ਤਰਨਤਾਰਨ ਦੋ ਜ਼ਿਲ੍ਹਿਆਂ ਤੋਂ ਆਏ ਹੋਏ ਆ। ਤੁਹਾਨੂੰ ਪਤਾ ਹੈ ਕਿ ਦਿਵਿਆਂਗ ਵਰਗ ਦਾ ਘਰੋਂ ਨਿਕਲਣਾ ਕਿੰਨਾ ਮੁਸ਼ਕਲ ਆ, ਔਰ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਥਾਂ ਥਾਂ ਤੇ ਨਾਕਿਆਂ ਤੇ ਰੋਕ ਦਿੱਤਾ ਗਿਆ ਕਿ ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਇਹਨਾਂ ਨੇ ਇਕੱਠੇ ਹੋ ਕੇ ਸਰਕਾਰ ਨੂੰ ਜਗਾਉਣ ਦਾ ਉਪਰਾਲਾ ਕਰਨੇ, ਆਪਣੇ ਹੱਕਾਂ ਦੀ ਲੜਾਈ ਲੜਨੀ ਆ। ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਅਜੇ ਤੱਕ ਪ੍ਰੋਗਰਾਮ ਰੱਖਿਆ ਆ। ਉਸ ਤੋਂ ਬਾਅਦ ਅਗਰ ਡੇਢ ਵਜੇ ਤੋਂ ਬਾਅਦ ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਜਾਂਦਾ, ਤਾਂ ਫਿਰ ਅਸੀਂ ਜਿਹੜਾ ਬਠਿੰਡਾ ਹਾਈਵੇ ਆ, ਇਹ ਵੀ ਜਾਮ ਕਰਨ 'ਚ ਗੁਰੇਜ਼ ਨਹੀਂ ਕਰਾਂਗੇ।
ਧੰਨਵਾਦ।